ਸਹੀ ਗੱਲ ਆ। ਇਹ ਰੌਣਕ ਹੀ ਨਾ ਅੱਜ ਕਿਤੇ ਗੱਲ ਹੀ ਨਹੀਂ ਕਰਨ ਵਾਲੀ। ਤੇ ਮਾਮੀ ਦਾ ਟੌਰ ਤੇ ਹੈ ਹੀ ਵੱਖਰਾ ਸੀ। ਕਿੱਦਾਂ ਆਂਦੀ ਸੀ, ਤੁਸੀਂ ਨਾ ਜਾਓ ਮੰਮੀ ਜੀ, ਮੈਂ ਚੱਲ ਜਾਂਦੀ। ਦੱਸ, ਜੇ ਇਹ ਚੱਲ ਜਾਂਦੀ ਤੇ ਉਹ ਗੱਲ ਥੋੜੀ ਬਣਨੀ ਸੀ। ਸਾਰੇ ਮਾਮੀ ਮਾਮੀ ਕਰਦੇ ਸੀਗੇ ਤੇ ਜਾਗੋ ਵੀ ਸਭ ਤੋਂ ਪਹਿਲਾਂ ਮੇਰੇ ਸਿਰ ਤੇ ਰੱਖੀ ਉਹਨਾਂ ਨੇ। ਕਿੰਨਾ ਮਜ਼ਾ ਆਇਆ ਅੱਜ ਤੇ ਕਿਤੇ। ਚੱਲ ਕੋਈ ਨਹੀਂ, ਹੁਣ ਵਿਆਹ ਚ ਉਹ ਤੋਂ ਵੱਧ ਟੌਰ ਕੱਢਾਂਗੇ।
ਆਲੋ ਮੰਮੀ ਪਾਣੀ।
ਲੱਗ ਗਿਆ ਪਤਾ ਤੈਨੂੰ ਮੈਂ ਆ ਗਈ ਆ?
ਲੈ ਦੱਸ ਮੰਮੀ, ਜੇ ਮੈਂ ਨਾ ਕੁਝ ਲੈ ਕੇ ਆਉਂਦੀ ਫਿਰ ਵੀ ਤੁਸੀਂ ਔਖੇ ਹੋਣਾ ਸੀ ਕਿ ਤੈਨੂੰ ਪਤਾ ਨਹੀਂ ਲੱਗਦਾ।
ਉਹ ਨਹੀਂ ਨਹੀਂ, ਮੈਂ ਤਾਂ ਉਦਾਂ ਹੀ ਪੁੱਛਿਆ ਵਾ ਵੀ ਤੈਨੂੰ ਪਤਾ ਲੱਗ ਗਿਆ ਸੀ।
ਹਾਂਜੀ, ਲੱਗ ਗਿਆ ਸੀ। ਮੇਰਾ ਤੁਹਾਡੇ 'ਚ ਹੀ ਧਿਆਨ ਸੀ ਵੀ ਕਦੋਂ ਆਉਣਗੇ।
ਅੱਛਾ ਅੱਛਾ, ਉਡੀਕਦੀ ਸੀ ਫਿਰ ਤੂੰ ਮੈਨੂੰ, ਹੈਂ?
ਹਾਂਜੀ। ਤੇ ਕਿੱਦਾਂ ਦਾ ਰਿਹਾ ਪ੍ਰੋਗਰਾਮ ਉੱਥੇ ਫਿਰ, ਵਧੀਆ ਹੋ ਗਿਆ?
ਠੀਕ ਵਾ। ਇਹ ਪ੍ਰੋਗਰਾਮ ਦਾ ਤੇ ਕੁਛ ਹੀ ਕਹਿਣਾ ਨਾ ਵਾ, ਇੰਨਾ ਵਧੀਆ ਪ੍ਰੋਗਰਾਮ ਹੋਇਆ ਨਾ ਵੀ ਕਿਤੇ ਗੱਲ ਹੀ ਛੱਡ ਦੇ। ਉਹਨਾਂ ਨੇ ਉਹ ਵੀ ਲਿਆਂਦੇ ਸੀ ਜਿਹੜੇ ਨਾਲ ਬੋਲੀਆਂ ਪਾਉਂਦੇ ਆ।
ਅੱਛਾ।
ਆਹੋ।
ਫਿਰ ਤੇ ਮੰਮੀ ਬੜਾ ਮਜ਼ਾ ਆਇਆ ਹੋਣਾ ਤੁਹਾਨੂੰ।
ਤੇ ਬੜਾ ਮਜ਼ਾ ਆਇਆ, ਪੂਰੀ ਟੀਮ ਹੀ ਉਹਨਾਂ ਦੀ ਕਿ ਭੰਗੜੇ ਵਾਲੀ, ਤੇ ਨਾਲ ਨਾਲ ਸਾਰਾ ਕੁਝ ਹੁੰਦਾ ਸੀ ਤੇ ਕਿਤੇ ਮਜ਼ਾ ਨਜ਼ਾਰੇ ਵੱਜੇ ਕਿਤੇ।
ਠੀਕ ਠੀਕ ਆ।
ਮਾਮੀ ਮਾਮੀ ਉੱਥੇ ਹੋਵੇ, ਤੂੰ ਕਹਿੰਦੀ ਸ਼ਦੈਣੇ ਦੀ ਤੇ ਮੰਮੀ ਜਾ ਨਾ, ਤੇ ਉੱਥੇ ਤੇ ਮਾਮੀ ਤੋਂ ਬਿਨਾਂ ਕਿਤੇ ਹਿਲਦੇ ਨਹੀਂ ਸੀ।
ਅੱਛਾ, ਚਲੋ ਵਧੀਆ ਵਾ ਫਿਰ ਤੇ।
ਆਹ ਸਭ ਤੋਂ ਪਹਿਲਾਂ ਉਹ ਨਹੀਂ ਨਹੀਂ, ਤੇਰੇ ਵੱਲੋਂ ਕਿੰਨੇ ਪੁੱਛਣਾ ਸੀਗਾ?
ਮੇਰੇ ਵੱਲੋਂ ਨਹੀਂ ਕੋਈ ਪੁੱਛਦਾ?
ਤੈਨੂੰ ਪਤਾ ਹੀ ਆ ਨਾ ਫਿਰ ਵਿਆਹ ਵਾਲਾ ਘਰ ਹੋਵੇ ਤੇ ਮਾਹੌਲ ਹੋਵੇ ਇਦਾਂ ਦਾ ਤੇ ਕਿਹਦਾ ਚੇਤਾ ਆਉਂਦਾ ਉੱਥੇ ਕਿਸੇ ਨੂੰ, ਠੀਕ ਆ ਨਾ? ਮਾਰ ਆਪੋ ਆਪਣੇ ਕੰਮ ਸਾਰੇ ਕਰਨ ਦੇ ਸੀ, ਆਪੇ ਰੁੱਝੀਆਂ ਸੀ ਸਾਰੀਆਂ, ਕਿਸੇ ਨੇ ਨੀ ਪੁੱਛਿਆ ਤੇਰੇ ਵੱਲੋਂ।
ਫਿਰ ਵੀ ਮੰਮੀ ਕਿਸੇ ਨਾ ਕਿਸੇ ਨੇ ਤੇ ਪੁੱਛਿਆ ਹੀ ਹੋਊਗਾ ਕਿ ਤੁਸੀਂ ਆਪਣੀ ਨੂੰਹ ਨੂੰ ਨਹੀਂ ਲੈ ਕੇ ਆਂਦਾ ਨਾਲ।
ਉਹ ਨਹੀਂ ਨਹੀਂ, ਸਾਰਿਆਂ ਨੂੰ ਪਤਾ ਵਾ ਵੀ ਮਾਮੀ ਦਾ ਆਉਣਾ ਜ਼ਰੂਰੀ ਸੀ। ਦੂਜੀ ਦਿਨ ਉਹ ਚਲੀ ਗਈ ਸੀ ਨਾਲ ਕੇ।
ਚਲੋ। ਆਹੋ ਠੀਕ, ਕੋਈ ਗੱਲ ਨਹੀਂ।
ਉਹਨੂੰ ਪੁੱਛ ਲਈ, ਉਹਦੀ ਏਡੀ ਪੁੱਛ ਗਿੱਛ ਹੈ ਨਹੀਂ ਉੱਥੇ ਜਿੰਨੀ ਮੇਰੀ ਸੀਗੀ।
ਅੱਛਾ, ਚਲੋ ਵਧੀਆ ਫਿਰ, ਤੁਹਾਡੀ ਟੌਰ ਵੱਖਰੀ ਹੈ ਤੇ।
ਆਹੋ। ਹੋਰ ਪਤਾ ਕਿੰਨੀ ਟੌਰ ਸੀ।
ਚਲੋ ਵਧੀਆ। ਤੇ ਚਾਹ ਪੀਣੀ ਜੇ ਬਣਾਵਾਂ?
ਬਣਾ ਹੀ ਦੇ, ਨੱਚ ਨੱਚ ਕੇ ਬੁਰਾ ਹਾਲ ਹੋਇਆ ਵਾ, ਹੁਣ ਤੇ ਗਿੱਟੇ ਪੀੜ ਕਰਨ ਡਏ ਆ। ਘੁੱਟ ਚਾਹ ਬਣਾਵੇਂਗੀ ਨਾ ਤੇ ਗੋਲੀ ਖਾ ਲੂੰਗੀ ਤੇ ਸੌਂ ਲੂੰਗੀ ਹੁਣ।
ਆਹੋ, ਕੋਈ ਨਹੀਂ ਬਣਾ ਦਿੰਦੀ। ਤੇ ਗੋਲੀਆਂ ਜੋ ਖਾਣੀਆਂ ਹੁੰਦੀਆਂ ਤਾਂ ਤੇ ਥੋੜਾ ਭੁੜਕ ਲੈਣਾ ਸੀ ਨਾ ਤੁਸੀਂ।
ਲੈ ਦੱਸ।
ਗੋਲੀਆਂ ਬੜੀਆਂ ਚੰਗੀਆਂ ਨੇ।
ਨੀ ਜੇ ਨਾ ਭੁੜਕਦੀ ਨਾ ਤੇ ਅਗਲਿਆਂ ਨੇ ਕਹਿਣਾ ਸੀ, ਮਾਮੀ ਨੂੰ ਚਾਅ ਨਹੀਂ ਚੜਿਆ ਹੈ। ਤੇ ਜਿਹੜੀ ਤੇਰੀ ਭੂਆ ਵਾ ਉਹਦਾ ਟੌਰ ਵੇਖਣ ਵਾਲਾ ਸੀ ਕਿਤੇ। ਹੈ ਤੂੰ ਤੇ ਮੈਨੂੰ ਕਹਿੰਦੀਆਂ ਰਹਿੰਦੀਆਂ ਜੇ, ਮੇਰਾ ਟੌਰ ਕੁਛ ਨਹੀਂ ਉਹਦੇ ਲਾਗੇ।
ਅੱਛਾ।
ਉਹ ਤੇ ਕਿਤੇ ਗੱਲ ਹੀ ਨਹੀਂ।
ਇੰਨੇ ਸੋਹਣੇ ਲੱਗਣ ਦੇ ਸੀ।
ਹੋਰ ਕਿਤੇ ਏਡਾ ਸੋਹਣਾ ਸੂਟ, ਫੋਟੋਆਂ ਖਿੱਚੀਆਂ ਵਾ, ਵਿਖਾ ਲੂੰਗੀ ਤੈਨੂੰ ਮੈਂ।
ਫੋਟੋਆਂ ਖਿੱਚੀਆਂ ਜੇ? ਠੀਕ ਠੀਕ, ਵਿਖਾ ਲਿਓ, ਕੋਈ ਗੱਲ ਨਹੀਂ ਫਿਰ।
ਲੈ ਤੂੰ ਨਾ ਵਧੀਆ ਜੀ ਚਾਹ ਬਣਾ ਕੇ ਲਿਆ ਹੁਣ।
ਚੱਲਿਓ। ਕੋਈ ਗੱਲ ਨਹੀਂ, ਮੈਂ ਬਣਾ ਲਿਆਉਂਦੀ ਹਾਂ।
ਹੈਗੀ ਚੰਗੀ ਆ, ਪਾਣੀ ਲੈ ਕੇ ਉਸੇ ਵੇਲੇ ਆ ਗਈ ਹੈ, ਹੁਣ ਚਾਹ ਵੀ ਬਣਾ ਕੇ ਦਊਗੀ। ਮੈਂ ਤਾਂ ਥੱਕ ਹੀ ਗਈ ਆ, ਆਰਾਮ ਹੀ ਕਰ ਲੈਣੀ ਆ ਘੜੀ।
ਭੂਆ ਤੇਰੀ ਪੁੱਛਦੀ ਹੋਣੀ ਮੇਰੇ ਵੱਲੋਂ ਤੇ।
ਤੇ ਹੋਰ ਮੰਮੀ, ਤੁਸੀਂ ਤੇ ਜਾਣ ਕੇ ਨਹੀਂ ਗਏ।
ਲੈ।
ਉਹ ਤੇ ਪੁੱਛਣ ਡਏ ਵੀ ਆਏ ਕਿਉਂ ਨਹੀਂ ਮੰਮੀ ਤੇਰੀ।
ਜਾਣ ਕੇ ਭਲਾ ਸ਼ਦਾਨੇ ਕਿਉਂ ਨਹੀਂ ਗਈ? ਹੁਣ ਜੇ ਮੈਂ ਘਰ ਹਾਂ ਤਾਂ ਧਾਰਾਂ ਦਾ ਵੀ ਵੇਖ ਲਿਆ, ਘਰ ਵੀ ਸਾਂਭ ਲਿਆ, ਸਾਰੇ ਗਿਆਨ ਨਹੀਂ ਸਰਦਾ ਹੈਗਾ, ਇੱਕ ਜੀ ਨੂੰ ਘਰ ਰਹਿਣਾ ਹੀ ਪੈਂਦਾ ਵਾ।
ਤੇ ਦੱਸ ਮੰਮੀ, ਉੱਥੇ ਵੇਲਾ ਕਿੰਨਾ ਮਜ਼ਾ ਆਉਣ ਡਿਆ ਸੀ, ਅਗਲਿਆਂ ਨੇ ਢੋਲ ਵਾਲੇ ਵੀ ਸੱਦੇ ਸੀਗੇ।
ਹੂੰ। ਅੱਛਾ।
ਇੰਨਾ ਕਿਤੇ ਉੱਥੇ ਮਜ਼ਾ ਕੀਤਾ ਨਾ ਆਪਾਂ ਰਾਤੀ, ਬੜਾ ਹੀ ਸੱਚੀ ਆਇਆ ਵਾ।
ਹਾਂ।
ਸਾਰੇ ਹੀ ਆਏ ਸੀ ਕਿ ਪ੍ਰਾਹੁਣੇ ਉਹਨਾਂ ਦੇ।
ਤੇ ਮੈਂ ਨੀ ਨਵ ਗਈ ਹੁੰਦੀ ਤੇ ਇਹ ਵੀ ਰੌਣਕ ਮੇਲਾ ਵੇਖ ਹੁੰਦੀ।
ਜਾਣ ਕੇ ਵੇਲਾ ਚਾਚੀ ਨੇ ਜਾਣ ਨੀ ਦਿੱਤਾ।
ਹਾਂ ਹਾਂ
ਤੁਸੀਂ ਘਰੇ ਹੋ ਤੇ ਉਹਨੇ ਚਲੀ ਜਾਂਦੀ ਤੇ ਕੀ ਹੋ ਜਾਣਾ ਸੀਗਾ ਉੱਥੇ।
ਆਹੋ, ਚੱਲ ਫਿਰ ਕੀ, ਨਿਆਣੀ ਸੀ, ਚੱਲ ਉਹਦਾ ਵੀ ਜੀਅ ਕਰਦਾ ਸੀ ਨਾ। ਤਾਂ ਵੇਲਾ ਖਾ ਖਾ ਕੇ ਨਾ ਵਿਆਹ ਤੇ ਗੇਤਾ ਹੀ ਗਲਾ ਜਾਪਦਾ ਤੂੰ ਬਿਠਾ ਲੈਣਾ ਵਾ। ਤੇ ਪਾਣੀ ਪੂਣੀ ਕੋਸਾ ਪੀਵੀਂ ਹੁਣ।
ਕੋਈ ਨੀ, ਹੁਣ ਮੈਂ ਕੋਸਾ ਪੀਊਂਗੀ।
ਤੇ ਮੈਂ ਵੀ ਸੋਚਿਆ ਕਿ ਮੈਂ ਦਬ ਦਬ ਕੰਮ ਕਰ ਕਰਕੇ ਤੇ ਕੱਪੜੇ ਮੈਂ ਪ੍ਰੈਸ ਕਰ ਲਏ ਨੇ। ਮੈਂ ਕਿਹਾ ਅੱਜ ਕੱਲ ਪਤਾ ਨਹੀਂ ਹੁੰਦਾ ਬੱਤੀ ਦਾ, ਬੰਦ ਹੋ ਗਈ ਤੇ ਮੇਰੇ ਕੱਪੜੇ ਹੀ ਨਾ ਰਹਿ ਜਾਣ, ਨਾ ਤੇਰੇ ਡੈਡੀ ਦੇ, ਉਹਦੇ ਤੇ ਰਹਿ ਗਏ, ਉਹਨੇ ਮੈਨੂੰ ਛੱਡਣਾ ਵੀ ਨਹੀਂ।
ਠੀਕ ਆ। ਆਹੋ। ਵਿਆਹ ਵਾਲੇ ਕਰ ਲਏ ਤੇ ਆ ਤੁਸੀਂ?
ਵਿਆਹ ਵਾਲੇ ਕੱਪੜੇ ਕਰਕੇ ਐ ਸਾਫ ਸੁਥਰੇ ਤੇ ਅਲਮਾਰੀ 'ਚ ਟੰਗ ਤੇ ਨੇ, ਪ੍ਰੈਸ ਪ੍ਰੂਸ ਕਰਕੇ।
ਠੀਕ ਆ। ਅੱਛਾ, ਤੇ ਨਾਲੇ ਉਹਨਾਂ ਦੀ ਵੱਡੀ ਨੂੰਹ ਵੀ ਏਡੀ ਸੋਹਣੀ ਲੱਗਣ ਡਈ ਸੀ ਨਾ।
ਅੱਛਾ।
ਆਹੋ, ਤੇ ਅੱਗੇ ਉਹਦਾ ਰੰਗ ਵੇਖ ਲੱਗਦਾ ਸਾਵਲਾ ਜਿਹਾ ਉਹਦਾ, ਤੇ ਤਿਆਰ ਬਿਆਰ ਹੋਈ ਤੇ ਬੜੀ ਸੋਹਣੀ ਲੱਗਣ ਡਈ।
ਪੁੱਤ ਲਾਇਆ ਪਾਇਆ ਸਾਰੇ ਸੋਹਣੇ ਲੱਗਦੇ, ਕਿਤੇ ਤੂੰ ਮਾੜੀ ਲੱਗਣ ਡਈ। ਮੈਂ ਕਿਹਾ ਕਿੱਡੀ ਸੋਹਣੀ ਮੇਰੀ ਨੂੰਹ ਲੱਗਣ ਡਈ, ਮੈਨੂੰ ਤਾਂ ਆਪਣੀ ਨੂੰਹ ਸਾਰਿਆਂ ਨਾਲੋਂ ਵੱਧ ਸੋਹਣੀ ਲੱਗਣ ਡਈ ਹੈ।
ਲੈ ਹਾਂ।
ਹੈਂ, ਤੇ ਉਹ ਜਿਹੜੀ ਗਈ ਸੀ ਉਹਦਾ ਉਹਨੂੰ ਨਾ ਕਹਿਣੇ ਮਖੌਲ ਕੀਤੇ ਚਾਚੀ ਤੇਰੀ ਨੂੰ?
ਉਹਨੂੰ ਕਿੰਨੇ ਮੂੰਹ ਤੇ ਕਿੰਨੇ ਕਰਨੇ ਆ, ਮਗਰੋਂ ਤਾਂ ਸਾਰੇ ਹੀ ਕਰਦੇ ਆ।
ਹਾਂ। ਅੱਛਾ, ਨਹੀਂ ਤੇਰੀ ਭੂਆ ਨੇ ਤੇ ਝੱਟ ਗੱਲ ਕਰ ਦੇਣੀ।
ਨਹੀਂ, ਭੂਆ ਨੇ ਮੂੰਹ ਤੇ ਤਨੀ ਕੀ ਕੀਤੀ, ਮਗਰੋਂ ਭਾਵੇਂ ਕਰਦੇ ਹੋਣ।
ਹਾਂ। ਅੱਛਾ ਅੱਛਾ, ਜਿੱਦਣ ਕਿਤੇ ਵਿਹਲੀ ਹੋਈ ਵਿਆਹ ਵਿਊਹ ਕਰਕੇ ਫਿਰ ਫੋਨ ਲਾਊਗੀ ਨਾ, ਫਿਰ ਦੱਸੇਗੀ ਵੀ ਕੀ ਬਣ ਗਿਆ।
ਆਹ ਫੇਰ ਤੁਹਾਡਾ ਕਰੂਗੀ ਗੱਲਾਂ ਵੀ ਕੀ ਬਣ ਕੇ ਆਈ।
ਓਦਾਂ ਇਹ ਹੈ ਖੁਸ਼ ਸੀ ਨਾ ਉੱਥੇ?
ਨਹੀਂ, ਖੁਸ਼ ਹੀ ਹੋਰ ਇਹਨੇ ਖੁਸ਼ ਨਹੀਂ ਹੋਣਾ, ਇਹਦੇ ਗਾਂਹ ਹੋ ਹੋ ਗਿੱਧੇ ਪਾਉਂਦੀ ਸੀਗੀ।
ਹਾਂ। ਅੱਛਾ, ਚੱਲ ਤਾਂ ਵੀ ਚੰਗਾ ਵਾ, ਹੈ ਵੀ ਮੂਡ ਦੀ ਆ।
ਆਹੋ।
ਮੈਂ ਤਾਂ ਆਖਿਆ ਇਹ ਨਾ ਇੱਥੋਂ ਘਰੋਂ ਮਾੜੀ ਮੋਟੀ ਨਾਰਾਜ਼ ਹੋ ਕੇ ਗਈ ਆ ਤੇ ਉੱਥੇ ਜਾ ਕੇ ਮੂੰਹ ਬਣਾ ਛੱਡੇ। ਚੱਲ ਚੰਗਾ ਵਾ।
ਐਡੀ ਨਹੀਂ ਹੈਗੀ ਉਹ, ਤਿਆਰ ਬਿਆਰ ਹੋ ਕੇ ਗਈ ਸੀ, ਅਗਲੀ ਨੇ ਉੱਥੇ ਕਰਨਾ ਨਹੀਂ ਕੱਖ ਵੀ।
ਹਾਂ।
ਕਿਤੇ ਐਂ ਕਿਤੇ ਭੰਗੜਾ ਪਾਉਂਦੀ ਸੀ, ਲੋਕੀ ਸਾਰੇ ਇਹਦੇ ਵੱਲ ਹੀ ਵੇਂਹਦੇ ਸੀਗੇ ਵੀ ਕਰਦੀ ਕੀ ਫਿਰਦੀ ਆ।
ਅੱਛਾ ਅੱਛਾ। ਅੱਛਾ, ਹੈ ਤਾਂ ਅੱਗੇ ਇਹਨਾਂ ਗੱਲਾਂ ਨੂੰ ਬਥੇਰੀ ਤੇਜ਼ ਵਾ।
ਆਹੋ। ਇਹ ਕੰਮ ਨੂੰ ਬਥੇਰੀ ਆ, ਘਰ ਦਾ ਕੰਮ ਕੋਈ ਕਰਨ ਨੂੰ ਕਹੋ ਤੇ ਮੂੰਹ ਵੱਟ ਲੈਣਾ ਹੁੰਦਾ।
ਆਹ ਹਾਏ, ਓਦਾਂ ਫਿਰ ਕੀ, ਚੱਲ ਜੇ ਸ਼ਦੈਣ ਨੂੰ ਉਹਨੂੰ ਲੈ ਜਾਂਦੀ ਤੇ ਨਾਲੇ ਇਹਦਾ ਵੀ ਟੌਰ ਬਹਾਨਾ ਵੀ ਚੱਲ ਨੂੰਹ ਵੀ ਆਈ, ਤਾਂ ਹੁਣ ਕੀ ਕਹਿਣਗੇ ਉੱਥੇ ਵੀ ਨੂੰਹ ਕਿਉਂ ਨਹੀਂ ਲਿਆਂਦੀ।
ਉਹ ਤੇ ਅੱਗੇ ਭੂਆ ਹੁਣੀ ਸਾਰੇ ਪੁੱਛਣ ਡਏ ਸੀਗੇ ਵੀ ਤੇਰੀ ਮੰਮੀ ਵੀ ਨਹੀਂ ਆਈ ਤੇ ਨਵ ਵੀ ਨਹੀਂ ਆਈ, ਉਹਨੂੰ ਵੀ ਲੈ ਆਉਣਾ ਸੀਗਾ।
ਹਾਂ। ਅੱਛਾ, ਚੱਲ ਮੇਰੀ ਤੇ ਕੋਈ ਗੱਲ ਨਹੀਂ, ਮੈਂ ਤਾਂ ਹੁਣ ਕੱਲ ਨੂੰ ਚੱਲ ਜਾਣਾ ਵਾ ਤੇ ਮੈਂ ਫਿਰ ਆਖਣਾ ਵਾ ਵੀ ਹੁਣ ਮੈਂ ਦੋ ਚਾਰ ਦਿਨ ਰਵਾਂਗੀ, ਮੈਂ ਨਾਨੇ ਤੇਰੇ ਨੂੰ ਘਰ ਛੱਡ ਜਾਣਾ, ਨਾਨੀ ਨੂੰ ਛੱਡ ਜਾਂਗੀ, ਆਪੇ ਮਾਲ ਡੰਗਰ ਸਾਂਭਣਗੇ।
ਹੋਰ ਕੀ, ਫਿਰ ਸਾਰੇ ਜਾਣੇ ਜਾਵਾਂਗੇ ਇਕੱਠੇ ਹੋ ਕੇ।
ਆਹੋ, ਨਾਲ ਮੇਰੀ ਭਤੀ ਆ, ਉਹ ਆਂਦੀ ਕੋਈ ਨੀ ਭੂਆ ਤੂੰ ਚੱਲ ਜੀ, ਮੈਂ ਘਰ ਬਾਹਰ ਤੇਰਾ ਸਾਂਭ ਲਾਂਗੀ। ਅੱਗੇ ਦੂਜੀ ਦਾ ਵੀ ਸਾਂਭਣ ਹੀ ਡਈ, ਉਹ ਵੇਲਾ ਕੁਵੇਲਾ ਕੱਢ ਦਿੰਦੀ, ਉਹ ਇਹ ਗੱਲੋਂ ਬੜੀ ਚੰਗੀ ਹੈ।
ਆਹੋ, ਤੇ ਹੋਰ ਕੀ ਹੈ ਫਿਰ। ਆਹੋ, ਨਾਲੇ ਹੁਣ ਨਾਲੇ ਨਾ ਸਨੀ ਵੀ ਖਲੋ ਗਏ ਸੀਗੇ ਰਾਹ 'ਚ ਹੀ। ਉਹ ਕੱਪੜੇ ਸੀਨੇ ਦੇਣੇ ਸੀਗੇ, ਕੱਪੜੇ ਨਹੀਂ ਸੀਨੇ ਦੇਣੇ ਤੇ ਆਪਣੇ ਉਹ ਲੈਣੇ ਸੀਗੇ ਉਹਨੇ, ਮਿਲੇ ਨਹੀਂ ਸੀਗੇ ਤੇ ਉਹ ਹੁਣ ਉੱਥੇ ਖਲੋ ਗਏ ਵੀ ਮੈਂ ਲੈ ਆਉਣਾ, ਤੇ ਮੈਨੂੰ ਚਾਚੀ ਨਾਲ ਘੱਲਤਾ ਸੀ ਉਹਨੇ।
ਆਹੋ, ਮੈਂ ਸੱਚ ਪੁੱਛਣਾ ਸੀ। ਹਾਂ। ਆਹ ਉਹ ਹਜੇ ਮਿਲੇ ਹੀ ਨਹੀਂ। ਤੇ ਤੂੰ ਉਹਨੂੰ ਪੱਕੀ ਕਰਨੀ ਵੀ ਜੇ ਕੋਈ ਅੱਗਾ ਪਿੱਛਾ ਨਾ ਹੋ ਜਾ, ਘੜੀ ਲਾਗੇ ਖਲੋ ਕੇ ਕਰਾ ਲਾ।
ਤਾਂ ਹੀ ਖਲੋ ਗਏ ਆ, ਕਹਿੰਦੇ ਵੀ ਤੂੰ ਚਾਚੀ ਉਹਨਾਂ ਨਾਲ ਬਹਿ, ਮੈਨੂੰ ਟਾਈਮ ਲੱਗ ਜਾਣਾ ਵਾ ਇੱਥੇ।
ਚੱਲ ਚੰਗਾ ਕੀਤਾ ਖਲੋ ਗਿਆ।
ਹਨਾ ਵੀ ਨਾਲੇ ਪਾ ਪੂ ਕੇ ਵੇਖ ਲੂੰਗਾ, ਜੇ ਤੇ ਹੋਊਗੀ ਕੋਈ ਹਨਾ ਵੱਧ ਘੱਟ ਹੋਊਗੀ ਤਾਂ ਮੈਂ ਇੱਥੋਂ ਕਰਵਾ ਲੂੰਗਾ।
ਤੇ ਉਹਨੂੰ ਕਹਿਣਾ ਸੀ ਵੀ ਨਾਲ ਪੱਗਾਂ ਵੀ ਇੱਕ ਦੋ ਲੈ ਲੈਣੀਆਂ ਸੀ, ਏਦਾਂ ਹੀ ਚੱਲ ਜਾਂਦਾ ਜਦੋਂ ਜੀ ਕਰਦਾ ਵਾ।
ਉਹਨੇ ਪੱਗ ਬੰਨਣੀ ਆ, ਉਹਨੇ ਫਿਰ ਕਹਿਣਾ ਮੇਰਾ ਸਿਰ ਪੀੜ ਹੁੰਦਾ ਵਾ।
ਚੱਲ ਥੋੜਾ ਜਿਹਾ ਜੰਜ ਵਜੇ ਘੜੀ ਕੁ ਬੰਨ ਲੈ, ਫਿਰ ਕੀ।
ਤੁਸੀਂ ਕਹਿ ਕੇ ਵੇਖ ਲਿਓ, ਤੁਹਾਡੀ ਮੰਨ ਜਾਣਗੇ।
ਮੈਂ ਕਵਾਂਗੀ ਉਹਨੂੰ, ਮੈਂ ਆਖਣਾ ਜਿੱਦਾਂ ਦੀ ਮੇਰੀ ਨੂੰਹ ਨੇ ਚੁੰਨੀ ਲੈਣੀ ਉਦਾਂ ਦੀ ਪੱਗ ਲਵੀਂ ਪੁੱਤ।
ਠੀਕ ਆ?
ਅੱਗੋਂ ਮੈਂ ਗਾਲਾਂ ਕੱਢੇ।
ਐਵੇਂ ਕੁਛ ਨਹੀਂ ਕਹਿੰਦਾ, ਮੇਰੀ ਉਹ ਮੰਨ ਲੈਂਦਾ ਹੁੰਦਾ ਵਾ।
ਚੱਲ ਕੋਈ ਨੀ, ਤੁਸੀਂ ਕਹਿ ਕੇ ਵੇਖ ਲਿਓ।
ਇੱਕ ਦਿਨ ਉਹਨੇ ਪੱਗ ਬੱਧੀ, ਏਡਾ ਸੋਹਣਾ ਲੱਗੇ, ਮੈਂ ਤੇ ਆਖਿਆ ਮੇਰੇ ਪੁੱਤ ਨੂੰ ਕਿਤੇ ਮੇਰੀ ਨਜ਼ਰ ਹੀ ਨਾ ਲੱਗ ਜੇ, ਹੈਂ।
ਚੱਲ ਕੋਈ ਨੀ, ਤੁਸੀਂ ਕਹਿ ਕੇ ਵੇਖ ਲਿਓ।
ਚੱਲ ਕੋਈ ਨਹੀਂ, ਮੈਂ ਕਵਾਂਗੀ, ਹੈਂ।
ਠੀਕ ਆ।
ਚੱਲ ਫਿਰ ਕਰ ਲਈਏ ਕੰਮ ਕਾਰ।
ਹਾਂ, ਮੈਂ ਚੱਲ ਵੇਖ ਲਈਏ ਥੋੜਾ ਬਹੁਤਾ।
ਤੇ ਜੀਵਨ ਦਾ ਕਿੱਦਾਂ, ਆ ਗਈ ਆ?
ਆ ਗਈ ਹੈ, ਬੈਠੇ ਹੋਣੇ ਰੂਮ 'ਚ ਕਿ।
ਉਹ ਨਹੀਂ ਆਈ ਗੱਲਾਂ ਬਾਤਾਂ ਦੱਸਣ।
ਉਹ ਹੁਣ ਥੱਕੀ ਟੁੱਟੀ ਆ, ਉਹਨੇ ਜਾ ਕੇ ਰਮਾਨ ਨਹੀਂ ਕਰਨਾ ਘੜੀ, ਰਾਤੀ ਬਹਿੰਦੀ ਨਹੀਂ।
ਹਾਂ, ਉਹ ਹੁਣ ਭਾਈ ਨਾਵ ਨੂੰ, ਉਹ ਭਾਈ ਨਾਵ ਨੂੰ ਆਖੇ ਲੱਤਾਂ ਨੂੰ ਤੇਲ ਲਾ ਹੁਣ ਮੇਰੀਆਂ ਨੂੰ।
ਨਾ ਨਾ, ਉਹ ਲੱਤਾਂ ਨੂੰ ਤੇਲ ਉਹਦੇ, ਉਹਨੇ ਕਹਿਣਾ ਆ ਲਾਵਾਂ।
ਅੱਛਾ ਅੱਛਾ, ਉਹ ਵੀ ਏਡਾ ਮੂੰਹ ਕਰਕੇ ਭਾਈ ਉਹਨੇ ਵੀ ਨਾ ਲਾਇਆ।
ਵੈਸੇ ਸੋਹਣਾ ਤੇ ਲੱਗਣ ਦਿਆ ਵਾ। ਵਾਲ ਖੁੱਲੇ ਛੱਡਾਂ ਕਿ ਗੁੱਤ ਕਰ ਲਾਂ? ਗੁੱਤ ਹੀ ਕਰ ਲੈਨੀ ਆ। ਮੰਮੀ ਨੇ ਤਾਂ ਉਦਾਂ ਹੀ ਵੇਖ ਕੇ ਸੜ ਹੀ ਜਾਣਾ ਵਾ, ਤੇ ਜੇ ਮੈਂ ਵਾਲ ਖੁੱਲੇ ਛੱਡਨੇ ਨਾ, ਇਹ ਨਾ ਹੋਏ ਮੇਰਾ ਝਾਟਾ ਹੀ ਪੁੱਟ ਦੇਣ। ਗੁੱਤ ਹੀ ਰਹਿਣ ਦੇਣੀ ਆ, ਸੋਹਣੀ ਲੱਗਣ ਦੀ ਹੈ। ਵੈਸੇ ਨਾ ਮੇਰੇ ਦਿਲ ਦੀ ਰੀਝ ਪੂਰੀ ਹੋ ਗਈ ਹੈ। ਆ ਤੇ ਪਿੰਦਰ ਕਰਕੇ ਮੈਨੂੰ ਲਹਿੰਗਾ ਮਿਲ ਗਿਆ, ਨਹੀਂ ਤੇ ਇਹ ਵੀ ਕਿੱਥੇ ਮਿਲਣਾ ਸੀ। ਸ਼ੁਕਰ ਉਹਨਾਂ ਨੇ ਵੀ ਕਿਤੇ ਸਟੈਂਡ ਲਿਆ ਐਰਕੀ।
ਨਵ, ਆ ਮੇਰਾ ਨਾ ਵੇਖੀ ਕੋਲੀ ਭਲਾ ਮਾੜੀ ਜੀ। ਨੀ ਕੁੜੀਏ, ਆ ਕਿਹਦਾ ਮੰਗ ਲਈ?
ਹਾਏ ਮੰਮੀ ਜੀ, ਮੰਗਣਾ ਕਿੱਦਾਂ ਵਾ? ਸੋਹਣੀ ਲੱਗਣ ਦੀ ਨਾ ਮੈਂ? ਇੱਧਰ ਦੇਖ, ਇੱਧਰ ਇੱਧਰ ਘੁੰਮ ਲਾ।
ਪਹਿਲਾਂ ਮੈਨੂੰ ਇੱਕ ਗੱਲ ਦੱਸ ਵੀ ਲਹਿੰਗਾ ਲਿਆ ਕਿੱਥੋਂ, ਮੈਨੂੰ ਇਹ ਗੱਲ ਦੱਸ।
ਦੁਕਾਨ ਤੋਂ ਮੰਮੀ ਜੀ ਲੈ ਕੇ ਆਈ ਆ।
ਦੁਕਾਨ ਤੋਂ ਲੈ ਕੇ ਆਈ ਆ?
ਹੂੰ, ਸੋਹਣਾ ਲੱਗਣ ਦਿਆ ਨਾ?
ਪਹਿਲਾਂ ਮੇਰੀ ਗੱਲ ਦਾ ਜਵਾਬ ਦੇ, ਜਿੱਦਣ ਪਿੰਦਰ ਨਾਲ ਗਈ ਸੀ ਉਦਣ?
ਦੱਸੋ। ਹਾਂਜੀ।
ਹਾਏ ਮੈਂ ਮਰ ਜਾਂ, ਨੀ ਚੋਰੀਆਂ ਕਮਾਉਂਦੀ ਫਿਰਦੀ ਮੇਰੇ ਕੋਲ, ਤੇ ਮੈਨੂੰ ਹੋਣੀਏ ਕਹਿੰਦੀ ਸੀਗੀ ਵੀ ਮੈਂ ਸੂਟ ਸੀਨੇ ਦਿੱਤਾ ਵਾ। ਹੈ?
ਮੰਮੀ ਇਹਦੇ ਨਾਲ ਸਲਵਾਰ ਵੀ ਹੈਗੀ ਆ ਤੇ ਲਹਿੰਗਾ ਵੀ ਹੈਗਾ ਵਾ, ਤੇ ਮੈਂ ਫਿਰ ਸਲਵਾਰ ਰਹਿਣ ਦੀ ਤੇ ਮੈਂ ਲਹਿੰਗਾ ਪਾ ਲਿਆ।
ਆ ਲਾ ਤੇ ਸਲਵਾਰ ਪਾ ਚੱਲ।
ਨਹੀਂ ਮੰਮੀ ਵੇਖ ਲਓ ਪਲੀਜ਼ ਯਾਰ, ਏਦਾਂ ਨਾ ਕਰਿਆ ਕਰੋ ਵੀ ਆਪ ਤੁਸੀਂ ਇੰਨਾ ਟੌਰ ਕੱਢਿਆ ਵਾ ਤੇ ਮੈਨੂੰ ਵੇਖ ਕੇ ਤੁਸੀਂ ਜਰਦੇ ਨਹੀਂ ਆ।
ਕਾਹਦਾ ਟੌਰ ਕੱਢਿਆ ਵਾ? ਮੇਰਾ ਸੂਟ ਤੇਰੇ ਲਾਗੇ ਕਿੰਨਾ ਫਿੱਕਾ ਵਾ, ਆਪ ਤੂੰ ਗੂੜੇ ਰੰਗ ਦਾ ਪਾ ਲਿਆ ਵਾ।
ਤੇ ਤੁਸੀਂ ਵੀ ਗੂੜਾ ਬਣਾ ਲੈਣਾ ਸੀ, ਆਪ ਹੀ ਲੈਣ ਗਏ ਹੋ।
ਉਹ ਤੇ ਵੈਸੇ ਮੈਨੂੰ ਲਾਈਟ ਜਿਹੀ ਸ਼ੇਡ ਸੋਹਣੀ ਲੱਗੀ ਤੇ ਮੈਂ ਲੈ ਲਈ।
ਆਹੋ ਤੇ ਫਿਰ ਤੁਹਾਡਾ ਟੌਰ ਵੱਖਰਾ, ਮੇਰਾ ਵੱਖਰਾ ਵਾ, ਫਿਰ ਮੇਰੇ ਨਾਲ ਕਾਹਦੇ ਲਈ ਔਖੇ ਹੋਂਦੇ ਹੋ?
ਹੈ? ਮੇਰੀ ਗੱਲ ਸੁਣ ਵੀ ਆਇਆ ਕਿੰਨੇ ਦਾ, ਪਹਿਲਾਂ ਇਹ ਦੱਸ ਮੈਨੂੰ।
ਸਸਤਾ ਹੀ ਹੈ, ਇੰਨਾ ਮਹਿੰਗਾ ਨਹੀਂ ਹੈ।
ਕਿੰਨੇ ਦਾ ਵਾ, ਬੋਲ ਛੇਤੀ।
8000 ਦਾ।
ਹਾਏ ਰੱਬਾ, 8000 ਦਾ!
ਹਾਂਜੀ, ਸਵਾਈ ਵੀ ਤੇ ਲੈਣੀ ਸੀ ਅਗਲਿਆਂ ਨੇ।
ਤੈਨੂੰ ਪੈ ਜੇ ਸਬਰ ਤੈਨੂੰ ਇਹੋ ਜੀ ਨੂੰ। ਹੈ ਹਾਏ ਮੈਂ ਮਰ ਜਾ, ਕਿੱਦਾਂ ਦੁਪੱਟਾ ਵੀ ਤਿਆਰ ਕਰਵਾਇਆ ਨਾਲ ਵੇਖ। ਹੈ ਲੋੜਾ ਪੈ ਜੇ ਤੈਨੂੰ ਇਹੋ ਜੀ ਨੂੰ ਕਿਤੇ, ਕਿੱਡੇ ਫੈਸ਼ਨ ਕਰਦੀ ਫਿਰਦੀ ਆ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੇਰਾ ਟਿੱਕਾ ਨਹੀਂ ਲੱਗਣ ਦਿੱਤਾ। ਆ ਲਹਿੰਗਾ ਜਿਹਾ ਲਾ ਦੇ ਆਪਣਾ, ਨਹੀਂ ਤੇ ਬੁਰੀ ਤਰ੍ਹਾਂ ਲਵਾਉਂਗੀ ਫਿਰ।
ਮੰਮੀ ਅੱਜ ਨਹੀਂ ਮੈਂ ਲਾਉਣਾ, ਵੇਖ ਲਓ ਹਾਂ, ਮੇਰੀ ਰੀਝ ਵੀ ਪੂਰੀ ਹੋ ਲੈਣ ਦਿਓ, ਮੈਨੂੰ ਬੜਾ ਸ਼ੌਂਕ ਸੀ ਲਹਿੰਗਾ ਪਾਉਣ ਦਾ।
ਅੱਛਾ,
ਨਾਲੇ ਮੈਂ ਨਹੀਂ ਲਿਆ, ਮੈਨੂੰ ਪਿੰਦਰ ਨੇ ਲੈ ਕੇ ਦਿੱਤਾ ਵਾ।
ਆਹੋ ਗੂੰਗਾ ਜਾ, ਪਵਾੜੇ ਸਾਰੇ ਉਹਦੇ ਆ। ਹੈ ਮੂੰਹ ਤੇ ਪੈ ਜਾ ਚੁੱਪ ਕਰਕੇ ਤੁਰ ਪੈਂਦਾ ਨਾਲ ਤੇਰੇ।
ਪਹਿਲੀ ਵਾਰੀ ਪਹਿਲੀ ਵਾਰੀ ਕਿਤੇ ਉਹਨਾਂ ਨੇ ਮੇਰੀ ਗੱਲ ਮੰਨੀ ਆ। ਰਹਿਣ ਦੋ ਹਾਂ ਮੈਨੂੰ ਵੀ ਹੁਣ ਕਿਤੇ।
ਮੰਨੀ ਆ ਤੇਰੀ ਗੱਲ, ਚੁੱਪਚਾਪ ਨਾ ਆ ਲਾ ਦੇ ਇਹਨੂੰ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਉਹਦੀ ਖਬਰ ਤੇ ਮੈਂ ਲੈਣੀ ਆ ਨਾ ਬਾਅਦ ਵਿੱਚ।
ਜੇ ਮੰਮੀ ਤੁਸੀਂ ਆਹ ਲਹਿੰਗਾ ਵੇਖ ਕੇ ਇੰਨਾ ਸੜ ਗਏ ਹੋ, ਤੇ ਜਦੋਂ ਹਾਲੇ ਮੈਂ ਤਿਆਰ ਸ਼ਿਆਰ ਹੋਈ ਪੂਰੀ ਚੰਗੀ ਤਰ੍ਹਾਂ, ਤੇ ਫਿਰ ਤੁਹਾਡਾ ਕੀ ਹਾਲ ਬਣੂਗਾ?
ਨਹੀਂ ਤੇ ਜਦੋਂ ਮੈਂ ਟਿੱਕਾ ਲਾ ਲਿਆ ਸੀ, ਉਦੋਂ ਤੇਰਾ ਕੀ ਹਾਲ ਬਣਿਆ ਸੀਗਾ?
ਤੇ ਮੈਂ ਮੰਮੀ ਕਿਹੜਾ ਲਵਾਇਆ ਸੀ? ਤੁਹਾਡਾ ਲਵਾਇਆ ਤੇ ਡੈਡੀ ਨੇ ਹੀ, ਜਾਓ ਜਾ ਕੇ ਡੈਡੀ ਨਾਲ ਲੜੋ।
ਪਵਾੜਾ ਸਾਰਾ ਤੇਰਾ ਸੀਗਾ, ਪਵਾੜੇ ਦੇ ਜੜੇ।
ਮੈਂ ਤਾਂ ਉਹਨਾਂ ਨੂੰ ਦੱਸਿਆ ਵੀ ਨਹੀਂ ਸੀ, ਉਹਨਾਂ ਨੇ ਆਪ ਵੇਖ ਕੇ ਲਵਾਇਆ ਸੀ ਤੁਹਾਡਾ।
ਆਪ ਵੇਖ ਕੇ ਲਵਾ, ਤੇਰੇ ਕੋਲ ਤੇ ਮੇਰੀ ਚੀਜ਼ ਕੋਈ ਜਰੀ ਨਹੀਂ ਜਾਂਦੀ, ਤੇ ਆਪ ਕਿੱਦਾਂ ਪਾਉਣੀ ਆ ਤੂੰ? ਹੈ ਜੇ ਮੈਂ ਕੁਛ ਪਾ ਲੈਨੀ ਆ ਤੇ ਸੜ ਮਰ ਜਾਨੀ ਆ ਵੇਖ ਕੇ, ਤੇ ਤੇਰਾ ਜੀ ਕਰਦਾ ਟੌਰ ਕੱਢਣ ਤੇ ਮੇਰਾ ਨੀ ਜੀ ਕਰਦਾ ਟੌਰ ਕੱਢਣ ਨੂੰ।
ਆ ਮੰਮੀ, ਮੈਂ ਤੁਹਾਡੀ ਗਾੜੀ ਹੱਥ ਜੋੜਦੀ ਆ, ਪਲੀਜ਼ ਮੇਰਾ ਮੂਡ ਨਾ ਖਰਾਬ ਕਰੋ, ਮੈਨੂੰ ਤਿਆਰ ਹੋ ਲੈਣ ਦਿਓ।
ਜਦੋਂ ਤੂੰ ਕਿਸੇ ਦਾ ਮੂਡ ਖਰਾਬ ਕਰਦੀ ਆ ਉਦੋਂ, ਹੈ?
ਉਹ ਕਿਹੜੀ ਗੱਲੋਂ ਰੌਲਾ ਪਾਇਆ? ਤਿਆਰ ਹੋਏ ਕਿ ਨਹੀਂ ਅਜੇ ਤੱਕ?
ਕਹਿੰਦੇ ਲਹਿੰਗਾ ਲਾਹ, ਨਹੀਂ ਪਾ ਕੇ ਜਾਣ ਦੇਣਾ।
ਕਿਉਂ?
ਕੀ ਗੱਲ ਆ ਵੇ ਤੈਨੂੰ? ਤੂੰ ਮੈਨੂੰ ਦੱਸ ਪਹਿਲਾਂ, ਬੜੀਆਂ ਚੋਰੀਆਂ ਕਮਾਉਂਦਾ ਫਿਰਦਾ ਵਾ। ਉਦਣ ਆਂਦਾ ਸੀ ਮੰਮੀ ਮੈਂ ਸੂਟ ਲੈ ਕੇ ਦਿੱਤਾ ਵਾ, ਤੇ ਬਣਵਾ ਬਣਵਾ ਲਹਿੰਗੇ ਦੇਣ ਡਿਆ ਵਾ, ਹੈ? ਜਿਹੜੀ ਤੂੰ ਅੱਤ ਕਰਾਉਣ ਡਿਆ ਵਾ।
ਤੇ ਮਾੜਾ ਕੀ ਹੈ ਦੱਸੋ?
8000 ਰੁਪਈਏ ਨੂੰ ਅੱਗ ਲਾ ਕੇ ਆਇਆ ਵਾ। ਕੋਈ ਸ਼ਰਮ ਨੂੰ ਹੱਥ ਮਾਰੋ, ਘਰ ਦਾ ਕੁਛ ਬਣਨ ਦੇਣਾ ਕਿ ਨਹੀਂ ਬਣਨ ਦੇਣਾ?
ਉਹ ਜਿੰਨੇ ਮਰਜ਼ੀ ਲੱਗਣ, ਤੁਹਾਨੂੰ ਕਾਹਦਾ?
ਕਿਉਂ ਨਹੀਂ ਮੈਨੂੰ? ਹੈਂ? ਜੇ ਮੈਂ ਮਾਸਾ ਟਿੱਕਾ ਲਾ ਲਿਆ ਸੀ ਮੁੰਡਿਆ ਜਾਗੋ ਤੇ ਜਾਣ ਵਾਸਤੇ, ਤੇਰੀ ਘਰ ਦੀ ਨੇ ਮੇਰਾ ਜੀਣਾ ਹਰਾਮ ਕਰਤਾ ਸੀ, ਤੇ ਆਪ ਕਿੱਦਾਂ ਲਹਿੰਗੇ ਪਾ ਲਏ ਇਹਨੇ?
ਮੰਮੀ, ਉਹਨੇ ਤੇ ਪਾਉਣਾ ਜੇ, ਮੈਂ ਆਪ ਲੈ ਕੇ ਦਿੱਤਾ।
ਅੱਛਾ।
ਆਹੋ।
ਪਾਉਣਾ ਵਾ, ਮੈਂ ਨਹੀਂ ਪਾਉਣ ਦੇਣਾ। ਇਹ ਲਾਊਗੀ ਤੇ ਮੈਂ ਜਾਣਾ, ਤੇ ਮੈਂ ਜਾਣਾ ਹੀ ਨਹੀਂ।
ਨਹੀਂ ਜਾਣਾ ਤੇ ਨਾ ਜਾਇਓ, ਉਹਨੇ ਨਹੀਂ ਲਾਉਣਾ।
ਬੱਲੇ।
ਆਹੋ।
ਬੜੀ ਲੰਮੀ ਜ਼ੁਬਾਨ ਹੋ ਗਈ ਆ ਤੇਰੀ।
ਉਹ ਨਹੀਂ, ਮਾੜਾ ਸਾਰਿਆਂ ਉੱਥੇ ਪਾਏ ਹੋਣੇ ਨੇ।
ਮਾਂ ਨਾਲ ਬੋਲਣ ਦੀ ਅਕਲ ਹੀ ਭੁੱਲ ਗਈ ਆ। ਪਾਏ ਹੋਣੇ।
ਆਪ ਆਹੋ। ਕਹਿੰਦੇ ਵੀ ਮੈਂ ਟੌਰ ਕੱਢ ਲਾਂ ਤੇ ਉਹ ਨਾ ਕੱਢੇ।
ਮੈਂ ਕਿੱਡਾ ਕੁ ਟੌਰ ਕੱਢ ਲਿਆ ਵਾ? ਫਿੱਕਾ ਜਿਹਾ ਮੈਂ ਸੂਟ ਪਾਇਆ ਵਾ, ਟੌਰ ਕੱਢ ਲਿਆ ਵਾ ਮੈਂ। ਉੱਥੇ ਸਫਾਈ ਵਾਲੇ ਨਹੀਂ ਨਾ ਆਏ ਹੋਣੇ, ਜਾ ਕੇ ਹੁੰਝੂਗੀ ਨਾ ਸਾਰਾ ਪੈਲਸ, ਵਾਹਵਾ ਸੋਹਣੀ ਲੱਗੂਗੀ ਫਿਰਦੀ ਉੱਥੇ।
ਜੇ ਇਹੋ ਤੁਸੀਂ ਪਾਇਆ ਹੁੰਦਾ ਤੇ ਫੇਰ ਬੜਾ ਵਧੀਆ ਲੱਗਣਾ ਸੀ।
ਵੇ ਮੈਨੂੰ ਕਿੰਨੇ ਪਾਉਣ ਦੇਣੇ ਲਹਿੰਗੇ, ਹੈ? ਮੈਨੂੰ ਤੇ ਪਾਉਣੇ ਨਾ ਦਿੱਤੇ, ਮੇਰੇ ਤੇ ਰੀਝਾਂ ਢਿੱਡ 'ਚ ਰਹਿ ਗਈਆਂ। ਇਹ ਵੇਖਾਂ ਆ ਗਈ ਹੁਣ ਲਹਿੰਗੇ ਪਾਉਣ ਵਾਲੀ।
ਤੇ ਫਿਰ ਮੈਨੂੰ ਮੇਰੀਆਂ ਰੀਝਾਂ ਪੂਰੀਆਂ ਕਰ ਲੈਣ ਦਿਓ, ਜੇ ਤੁਹਾਡੀਆਂ ਰਹਿ ਗਈਆਂ ਢਿੱਡ 'ਚ ਤੇ।
ਤੇ ਤੂੰ ਮੇਰੀਆਂ ਕਿੰਨੀਆਂ ਕੁ ਪੂਰੀਆਂ ਹੋਣ ਦਿੰਨੀ ਆ? ਜੇ ਮੈਂ ਕਿਤੇ ਨੇਲ ਪੇਂਟ ਮੰਗਾ ਲਾਂ, ਉਹ ਫਿੱਕੀਆਂ ਫਿੱਕੀਆਂ ਲੈ ਆਊਗੀ। ਕਦੀ ਤੂੰ ਮੈਨੂੰ ਕਹਿੰਨੀ ਆਪਣੀ ਉਮਰ ਵੱਲ ਵੇਖੋ, ਹੈਂ? 24 ਘੰਟੇ ਮੈਨੂੰ ਅਹਿਸਾਸ ਕਰਾਉਂਦੀ ਰਹਿੰਦੀ ਆ ਵੀ ਤੂੰ ਬੁੱਢੀ ਹੋਣ ਡਈ ਆ ਹੁਣ। ਤੇ ਆਪ ਤੂੰ ਕਿੱਦਾਂ ਰੀਝਾਂ ਪੂਰੀਆਂ ਕਰਨੀਆਂ ਆਪਣੀਆਂ?
ਉਹ ਗਲਤ ਵੀ ਕੀ ਕਹਿਣ ਡਈ ਏ?
ਤੂੰ ਤੇ ਚੁੱਪ ਹੀ ਕਰ ਜਾ। ਬੁੱਢੀ ਦੇ ਥੱਲੇ ਲੱਗ ਗਿਆ ਪੂਰੀ ਤਰ੍ਹਾਂ।
ਚੰਗਾ, ਚਲੋ ਲੱਗਾ ਹੀ ਸਹੀ।
ਆਹੋ, ਗੱਲਾਂ ਨਾ ਕਰ ਬਹੁਤੀਆਂ ਮੇਰੇ ਨਾਲ, ਜਾ ਕੰਮ ਕਰ ਜਾ ਕੇ ਆਪਣਾ। ਲਹਿੰਗਾ ਲਾਹ ਨੀ ਆਪਣਾ ਜਾ ਕੇ।
ਉਹਨੇ ਨਹੀਂ ਜੇ ਕਰਨਾ ਚੇਂਜ। ਜਾਣਾ ਤੇ ਚਲੋ, ਜੇ ਨਹੀਂ ਅਸੀਂ ਚੱਲੇ ਜੇ।
ਮੈਂ ਨਹੀਂ ਜਾਣਾ, ਦਫਾ ਹੋ ਜਾ ਕੇ ਫਿਰ, ਮੈਂ ਵੀ ਨਹੀਂ ਜਾਂਦੀ।
ਮੇਰੀ ਸੁਣ ਲਓ ਗੱਲ, ਉਹ ਤਿਆਰ ਹੋਈ ਨਾ, ਮੈਂ ਤਮਾਸ਼ਾ ਨਾ ਹੁਣ ਲਾਇਓ।
ਇੱਥੇ ਤਮਾਸ਼ਾ ਲੱਗਣਾ ਹੀ ਲੱਗਣਾ, ਇਹ ਲਹਿੰਗਾ ਲਾਊਗੀ ਤੇ ਮੈਂ ਜਾਣਾ, ਮੈਂ ਨਹੀਂਓ ਜਾਣਾ ਓਦਾਂ।
ਮੈਂ ਤੁਹਾਡੇ ਅੰਦਰ ਟੈਂਡਾ ਸੁਣਦਾ ਫੇਰ ਹੀ ਆਇਆ ਵਾਂ। ਉਹ ਹਾਂ ਤੇ ਡਈ ਸੁਣ ਤੁਹਾਡੀਆਂ ਗੱਲਾਂ, ਬੜੇ ਸੋਹਣੇ ਲੱਗੋਗੇ
ਨਾ। ਨਾ ਤੈਨੂੰ ਨਹੀਂ ਪਤਾ, ਤੂੰ ਕਿਉਂ ਲਹਿੰਗਾ ਬਣਾ ਕੇ ਦੇਤਾ ਇਹਨੂੰ? ਮੈਨੂੰ ਪੁੱਛ ਤੇ ਲੈਂਦਾ।
ਉਹ ਅਗਲੀ ਮੰਗਦੀ ਸੀ।
ਮੰਗਦੀ ਸੀ, ਇਹ ਤਾਂ ਬੜਾ ਕੁਝ ਮੰਗਦੀ ਆ। ਮਾਂ ਨੀ ਦੇਖਦੀ ਤੈਨੂੰ।
ਰਹਿਣ ਦੋ ਪਿੰਦਰ, ਲੜੋ ਨਾ। ਕੋਈ ਨਹੀਂ, ਮੈਂ ਚੇਂਜ ਕਰ ਲੈਣੀ ਆ, ਉਹ ਮੇਰਾ ਸੂਟ ਹੈਗਾ ਪੁਰਾਣਾ, ਉਹੀ ਪਾ ਲਾਂਗੀ ਮੈਂ।
ਉਹ ਕਾਹਦੇ ਲਈ ਕਰਨਾ ਏ? ਇੰਨੇ ਪੈਸੇ ਲਾਏ ਨੇ ਤੇ ਵਿਆਹ ਫੇਰ ਪੁਰਾਣਿਆਂ ਨਾਲ ਵੇਖਣਾ ਸੀ।
ਤੇ ਮੈਨੂੰ ਕੀ ਪਤਾ ਸੀ ਇਹਨਾਂ ਨੇ ਇੰਨੀ ਲੜਾਈ ਪਾ ਦੇਣੀ ਆ। ਇਹ ਚ ਹੈ ਵੀ ਕੀ ਮਾੜਾ ਵਾ?
ਨਹੀਂ, ਜਦੋਂ ਤੈਨੂੰ ਮੈਂ ਪੁੱਛਿਆ ਸੀ ਵੀ ਕੀ ਦੇ ਕੇ ਆਈ ਆ, ਸਿੰਪਲ ਸੂਟ ਸਵਾਵੀਂ, ਤੇ ਤੂੰ ਮੈਨੂੰ ਕਹਿੰਦੀ ਮੰਮੀ ਜੀ ਸਿੰਪਲ ਸੂਟ ਵਾ, ਤੇ ਆਹ ਹੁਣ ਕਿੱਥੋਂ ਕੱਢ ਲਿਆਈ ਓ?
ਮੈਨੂੰ ਕੀ ਪਤਾ ਸੀ ਕਿ ਤੁਸੀਂ ਫੇਰ ਕਲੇਸ਼ ਹੀ ਪਾਉਣਾ। ਆਪ ਸੋਚਿਆ ਸੀ ਚੱਲ ਕੋਈ ਗੱਲ ਨਹੀਂ, ਟਾਈਮ ਦੇ ਟਾਈਮ ਨਾ ਕੁਛ ਕਹਿਣਗੇ।
ਨਵਦੀਪ, ਰੁਕ ਜਾ, ਕੋਈ ਨਹੀਂ ਕਹਿੰਦਾ ਏਦਾਂ ਨਹੀਂ ਸੂਟ ਕਰਨਾ।
ਕਰ ਲਾ, ਕਰ ਲਾ ਜੋ ਕਰਨਾ ਤੂੰ, ਡਰ ਨਹੀਂ ਮੈਨੂੰ ਪਿਆ ਤੇਰਾ। ਕਿੱਦਾਂ ਮੂੰਹ ਵੱਟ ਕੇ ਜਾਂਦਾ। ਪੁਆੜੇ ਦੀ ਜੜ ਤੇ ਆਹ ਵਾ, ਜਿਹੜੀ ਪੁਆੜੇ ਪਾਉਂਦੀ ਫਿਰਦੀ ਆ। ਮੇਰੇ ਪੁੱਤ ਨੂੰ ਵੀ ਮਗਰ ਲਾ ਲਿਆ ਵਾ, ਹੈ। ਉਹਦੇ ਕੰਨਾਂ 'ਚ ਫੁਸਰ ਫੁਸਰ ਕਰਦੀ ਰਹਿੰਦੀ ਆ ਤੇ ਉਹਨੂੰ ਆਪਣੇ ਮਗਰ ਮਗਰ ਲਾ ਲਿਆ ਵੀ ਚੱਲ ਮੈਨੂੰ ਆਹ ਲੈ ਦੇ, ਮੈਨੂੰ ਆਹ ਲੈ ਦੇ। ਉਹ ਵੀ ਮਗਰ ਲੱਗ ਗਿਆ, ਨਖੱਤਾ ਮੇਰੇ ਤੋਂ ਬਿਨਾਂ ਹਿਲਦਾ ਨਹੀਂ ਹੁੰਦਾ। ਜਾ ਚੱਲ ਜਾ, ਮੈਂ ਨਹੀਂ ਜਾਣਾ, ਮੈਂ ਵੀ ਇੱਥੇ ਹੀ ਬਹੂੰ ਵਿੱਚ। ਜਾ ਵੇਖ ਜਾ ਕੇ ਵਿਆਹ, ਕਿੱਡੇ ਲਹਿੰਗੇ ਪਾ ਪਾ ਫਿਰਨ ਡਈ ਆ, ਕਿੱਧਰ ਨੂੰ ਮਟਕਦੀ ਫਿਰਦੀ ਆ। ਜੇ ਇਹ ਲਹਿੰਗੇ ਪਾ ਕੇ ਚਲ ਗਈ ਉੱਥੇ ਤੇ ਮੈਨੂੰ ਕਿਹਨੇ ਵੇਖਣਾ ਵਾ? ਮੇਰਾ ਤਾਂ ਟੌਰ ਹੀ ਨਹੀਂ ਰਹਿਣਾ ਕੋਈ ਵੀ। ਸਾਰਿਆਂ ਕਹਿਣਾ ਤੇਰੀ ਨੂੰਹ ਸੋਹਣੀ, ਤੇਰੀ ਨੂੰਹ ਸੋਹਣੀ। ਮੈਨੂੰ ਕਿਹਨੇ ਕਹਿਣਾ ਵਾ ਵੀ ਤੂੰ ਸੋਹਣੀ ਲੱਗਣ ਡਈ ਆਂ?
ਉਹ ਕਰਨਾ ਕੁਰਨਾ ਕੀ ਆ ਭਰਾ, ਉਹ ਵਿਆਹ ਵਾ ਯਾਰ ਇੱਕ, ਆਹੋ ਰਿਸ਼ਤੇਦਾਰਾਂ ਦੇ, ਕੋਈ ਉਧਰ ਨੂੰ ਚੱਲੇ ਆ। ਆਹੋ, ਘਰ ਕਿਸੇ ਨੇ ਵੀ ਰਹਿਣਾ ਕਿ ਘਰ ਕੇ ਸਭ ਟੱਬਰ ਚੱਲਿਆ ਵਾ। ਤੂੰ ਏਦਾਂ ਕਰੀਂ, ਤੂੰ ਕੱਲ ਸਵੇਰੇ ਆਵੀਂ, ਅਸੀਂ ਉੱਥੋਂ ਹੋਣਾ ਫ੍ਰੀ ਸ਼ਾਮਾਂ ਨੂੰ ਅੱਜ। ਆਹੋ, ਚੱਲ ਠੀਕ ਆ ਫਿਰ, ਚੰਗਾ, ਓਕੇ ਓਕੇ।
ਤੁਸੀਂ ਇੱਥੇ ਬੈਠੇ ਹੋ, ਅੰਦਰ ਵੇਖੋ ਕਿਦਾਂ ਤਮਾਸ਼ਾ ਲੱਗਾ ਹੈ।
ਕਿਹੜੀ ਗੱਲ ਦਾ ਲੱਗ ਗਿਆ ਤਮਾਸ਼ਾ?
ਉਹੀ ਜਿਹੜੀ ਗੱਲ ਦਾ ਡਰ ਸੀ।
ਹੈਂ?
ਨਵਦੀਪ ਨੇ ਲਹਿੰਗਾ ਪਾ ਲਿਆ।
ਆਹੋ।
ਦੱਸੋ ਮਾੜਾ ਕੀ ਹੈ? ਮੰਮੀ ਆਖਣ ਡੇ ਆ ਵੀ ਜੇ ਇਹ ਲਾਹੇਗੀ ਤੇ ਫੇਰ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਤੇ ਦੱਸ ਯਾਰ, ਉੱਥੇ ਲਹਿੰਗੇ ਵਾਲਿਆਂ ਨੇ ਪੈਲਸ ਚੋਂ ਬਾਹਰ ਕਰ ਦੇਣਾ ਵਾ? ਹੈਂ?
ਜਾਣ ਕੇ ਹੀ ਮੈਂ ਨਾ ਪਤਾ ਨਹੀਂ ਕੀ ਗੱਲ ਆ।
ਦਿਮਾਗ ਖਰਾਬ ਇਹਦਾ ਮਾਂ ਤੇਰੀ ਦਾ ਓਏ, ਹੈਂ?
ਮੈਂ ਤਾਂ ਕਹਿਤਾ, ਮੈਂ ਕਿਹਾ ਜਾਣਾ ਠੀਕ ਆ, ਜੇ ਨਹੀਂ ਤਾਂ ਰਹੋ ਘਰ ਹੀ।
ਮੈਂ ਹਿਸਾਬ ਤੈਨੂੰ ਦੱਸਾਂ ਕੀ ਕਹਿਣ ਡਿਆ ਵਾਂ ਵੀ ਆਪਾਂ ਦੋਵੇਂ ਜਣੇ ਚੱਲ ਜਾਈਏ, ਇਹ ਰਹਿਣ ਦੇ ਸਾਰੀ ਟੀਮ ਇੱਥੇ ਹੀ।
ਉਹ ਡੈਡੀ, ਬੁਰਿਆਂ ਲੱਗਾਂਗੇ।
ਇਹਨਾਂ ਦੇ ਕੰਮ ਉੱਥੇ ਜਾਣ ਵਾਲੇ ਹੈਗੇ ਆ।
ਹੁਣ ਦੱਸੋ ਵੀ ਕੀ ਮਾੜਾ ਵਾ?
ਡੈਡੀ, ਤੁਸੀਂ ਮੰਮੀ ਨੂੰ ਕਹਿ ਦੋ ਹਾਂ।
ਉਹ ਤੇ
ਸਾਡੀ ਤੇ ਗੱਲ ਮੰਨਣ ਨਹੀਂ ਦੇ।
ਮੈਂ ਦੱਸ ਉਹਨੂੰ ਕੀ ਕਵਾਂ, ਹੈਂ? ਸਿਆਣੀ ਬਿਆਣੀ ਹੈਗੀ ਆ।
ਸਾਡੀ ਉਹਨਾਂ ਨੇ ਸੁਣਨੀ ਨਹੀਂ ਤੇ ਤੁਹਾਡੀ ਸੁਣ ਲੈਣੀ ਆ।
ਤਮਾਸ਼ਾ ਨਾ ਲਾਈਏ, ਸਮਝਾਓ ਉਹਨਾਂ ਨੂੰ ਤੇ ਚੱਲੀਏ।
ਉਹ ਜੇ ਉਹ ਕਹਿੰਦੀ ਆ ਨਾ ਵੀ ਮੈਂ ਨਹੀਂ ਜਾਣਾ, ਤੇ ਦਫਾ ਹੋਣ ਦੇ ਪਰੇ ਇਹਨੂੰ, ਤੇ ਤੂੰ ਆ ਜਾ ਨਾ ਗੱਡੀ ਗੁੱਡੀ ਕੱਢ ਤੇ ਮੈਂ ਬਾਕੀ ਜੀ ਲਿਆਵਾਂ ਸੱਦ ਕੇ।
ਕੱਢੋ, ਕੱਢੋ ਤੁਸੀਂ ਬਾਹਰ ਨੂੰ।
ਵੜ ਕੇ ਯਾਰ, ਹੱਦ ਹੋਈ ਆ, ਨਿਆਣੇ ਲੀੜੇ ਨਹੀਂ ਪਾਉਣੇ, ਹੋਈ ਤਾਂ ਜਾਣਾ ਯਾਰ ਉੱਥੇ। ਇਹਦਾ ਦਿਮਾਗ ਖਰਾਬ ਆ, ਆਪਣਾ ਭਾਵੇਂ ਸਾਰਿਆਂ ਤੋਂ ਵੱਧ ਟੌਰ ਹੋਣਾ ਇਹਦਾ।
ਤੇ ਹੋਰ ਮੇਰੀ ਗੱਲ ਸੁਣ, ਤੂੰ ਚੁੱਪ ਕਰਕੇ ਨਾ ਮੰਮੀ ਦੀਆਂ ਗੱਲਾਂ 'ਚ ਨਾ, ਠੀਕ ਆ? ਜਿੱਦਾਂ ਵੀ ਲੱਗਣ ਡਈ ਵਧੀਆ ਵਾ। ਕਿਹੜਾ ਸੂਟ ਪਾ ਕੇ ਜਾਏਂਗੀ ਹੁਣ?
ਮੈਂ ਕਿਹਾ ਐਵੇਂ ਲੜਾਈ ਜ਼ਰੂਰੀ ਪਾਉਣੀ ਆ?
ਤੂੰ ਚੁੱਪ ਕਰਕੇ ਬੈਠੀ ਰਹਿ, ਕਿੰਨਾ ਕੁ ਚਿਰ ਇਹਨਾਂ ਦੀ ਮੰਨੀ ਜਾਏਂਗੀ? ਆ ਤੂੰ ਕਰ ਜਿਹੜੀ ਰਹਿ ਗਈ ਤਿਆਰੀ, ਤੇ ਆਓ ਗਾਂਹ ਚੱਲੀਏ।